ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਉੱਤਰ ਪ੍ਰਦੇਸ਼ ਦੇ ਗੌਂਡਾ ਦੇ ਵਿੱਚੋਂ, ਜਿੱਥੇ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾ ਰਹੀ ਰੇਲ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਹਾਦਸੇ ਦੀ ਖਬਰ ਸਾਹਮਣੇ ਆ ਰਹੀ ਹੈ, ਦੋ ਲੋਕਾਂ ਦੀ ਜਾਨ ਜਾਣ ਦੀ ਜਾਣਕਾਰੀ ਵੀ ਨਿਕਲ ਕੇ ਸਾਹਮਣੇ ਆਈ ਹੈ। ਹਾਲਾਂਕਿ ਇਹ ਅੰਕੜੇ ਦੇ ਹੋਰ ਵਧਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ। ਜਾਣਕਾਰੀ ਦੇ ਦਈਏ ਕਿ ਰੇਲ ਗੱਡੀ ਜਿਹੜੀ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾ ਰਹੀ ਸੀ, ਡਿਬਰੂ ਇਸ ਦਾ ਨਾਮ ਹੈ ਡਿਬਰੂਗੜ੍ਹ ਐਕਸਪ੍ਰੈਸ, ਤੇ ਇਹਦੇ ਡੱਬੇ ਨੇ ਜਿਹੜੇ ਉਹ ਪਟੜੀ ਤੋਂ ਉਤਰ ਗਏ ਆ। ਸ਼ੁਰੂਆਤੀ ਜਾਣਕਾਰੀ ਦੀ ਮੰਨੀਏ ਤਾਂ ਪੰਜ ਤੋਂ ਲੈ ਕੇ ਛੇ ਡੱਬੇ ਪਟੜੀ ਤੋਂ ਉਤਰੇ ਆ, ਜਿਸ ਤੋਂ ਬਾਅਦ ਦੇ ਵਿੱਚ ਮੌਕੇ ਤੇ ਹਾਹਾਕਾਰ ਮਚ ਗਈ। ਗੱਡੀ ਪੂਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਜਿਹੜੇ ਡੱਬੇ ਪਟੜੀ ਤੋਂ ਉਤਰੇ ਨੇ, ਤੇ ਉਸ ਤੋਂ ਬਾਅਦ ਦੇ ਵਿੱਚ ਦੋ ਲੋਕਾਂ ਦੇ ਇਸ ਜਹਾਨ ਤੋਂ ਚਲੇ ਜਾਣ ਦੀ ਜਾਣਕਾਰੀ ਵੀ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇਹ ਜਿਹੜੀ ਚੰਡੀਗੜ੍ਹ ਤੋਂ ਡਿਬਰੂਗੜ੍ਹ ਦੇ ਲਈ ਜਾ ਰਹੀ ਸੀ ਡਿਬਰੂਗੜ੍ਹ ਐਕਸਪ੍ਰੈਸ ਇਸ ਦਾ ਨਾਮ ਹੈ, ਤੇ ਜਦੋਂ ਯੂਪੀ ਦੇ ਗੌਂਡਾ ਦੇ ਵਿੱਚ ਪਹੁੰਚਦੀ ਹੈ ਤਾਂ ਨਾਮਾਲੂਮ ਕਾਰਨਾਂ ਦੇ ਚੱਲਦੇ ਇਸ ਦੇ ਕੁਝ ਡੱਬੇ ਨੇ ਜਿਹੜੇ ਉਹ ਅੱਧਾ ਦਰਜਨ ਦੇ ਕਰੀਬ ਡੱਬੇ ਆ ਜਿਹੜੇ ਉਹ ਪਟੜੀ ਤੋਂ ਉਤਰ ਜਾਂਦੇ ਹੈ। ਲੋਕਾਂ ਦੇ ਕਾਫੀ ਸੱਟਾਂ ਲੱਗੀਆਂ ਨੇ, ਲੋਕ ਜ਼ਖਮੀ ਹੋਏ ਨੇ। ਹਾਲਾਂਕਿ ਕੋਈ ਵੱਡਾ ਨੁਕਸਾਨ, ਜੇ ਕਹਿ ਦਈਏ ਕਿ ਕੋਈ ਵੱਡਾ ਨੁਕਸਾਨ ਹੋਣ ਤੋਂ ਫਿਲਹਾਲ ਦੇ ਲਈ ਬਚਾਅ ਜ਼ਰੂਰ ਰਿਹਾ, ਜਿਵੇਂ ਸ਼ੁਰੂਆਤੀ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਉਂਕਿ ਇਹ ਜਿਹੜੀ ਪਟੜੀ ਤੋਂ ਡੱਬੇ ਉਤਰੇ ਆ, ਜਿਵੇਂ ਇਸ ਤੋਂ ਪਹਿਲਾਂ ਦੋ ਰੇਲ ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ ਸੀ, ਉਸ ਵੇਲੇ ਸਥਿਤੀ ਬੜੀ ਭਿਆਨਕ ਬਣੀ ਸੀ, ਪਰ ਇਸ ਵਾਰ ਇਹ ਜਿਹੜਾ ਹਾਦਸਾ ਹੋਇਆ ਏ, ਇਹ ਹਾਦਸੇ ਦੇ ਵਿੱਚ ਪਟੜੀ ਤੋਂ ਪੰਜ ਤੋਂ ਲੈ ਕੇ ਛੇ ਡੱਬੇ ਉਤਰ ਜਾਂਦੇ ਆ, ਜਿਸ ਤੋਂ ਬਾਅਦ ਦੇ ਵਿੱਚ ਉੱਥੇ ਹਾਹਾਕਾਰ ਮਚ ਜਾਂਦੀ ਹੈ। ਬਚਾਅ ਤੇ ਰਾਹਤ ਦੀਆਂ ਜਿਹੜੀਆਂ ਟੀਮਾਂ ਮੌਕੇ ਤੇ ਰਵਾਨਾ ਹੋ ਗਈਆਂ ਸਨ, ਜਿਨ੍ਹਾਂ ਦੇ ਵੱਲੋਂ ਜਿਹੜਾ ਰਾਹਤ ਕਾਰਜ ਨੇ ਉਹ ਜੋਰਾਂ ਸ਼ੋਰਾਂ ਦੇ ਨਾਲ ਕੀਤੇ ਜਾ ਰਹੇ ਆ। ਲੋਕਾਂ ਨੂੰ ਉੱਥੋਂ ਬਚਾ ਕੇ ਜਿਹੜਾ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਜ਼ਖਮੀ ਨੇ ਉਹਨਾਂ ਨੂੰ ਨਜ਼ਦੀਕੀ ਹਸਪਤਾਲਾਂ ਵਿੱਚ ਦੇ ਵਿੱਚ ਪਹੁੰਚਾਉਣ ਦੇ ਲਈ ਵੱਡੀ ਗਿਣਤੀ ਐਂਬੂਲੈਂਸਾਂ ਵੀ ਮੌਕੇ ਦੇ ਉੱਤੇ ਪਹੁੰਚੀਆਂ ਨੇ, ਜਿੱਦਾਂ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਤੇ ਜਿਹੜੇ ਏਸੀ ਕੋਚ ਨੇ ਉਹ ਖਾਸ ਤੌਰ ਦੇ ਉੱਤੇ ਪਟੜੀ ਤੋਂ ਥੱਲੇ ਲੱਥ ਗਏ। ਇਹ ਜਿਹੜਾ ਗੌਂਡਾ ਸ਼ਹਿਰ ਤੋਂ ਕਰੀਬ ਵੀਹ ਕਿਲੋਮੀਟਰ ਦੂਰੀ ਦੇ ਉੱਤੇ ਹਾਦਸਾ ਵਾਪਰਿਆ ਹੈ। ਕਈ ਯਾਤਰੀ ਵਿੱਚ ਫਸ ਵੀ ਗਏ ਨੇ, ਜਿਨ੍ਹਾਂ ਨੂੰ ਕੱਢਣ ਦੇ ਲਈ ਜਦੋਜਹਿਦ ਆ ਜਿਹੜੀ ਉਹ ਜਾਰੀ ਹੈ। ਸਥਾਨਕ ਲੋਕ ਤੇ ਬਾਕੀ ਜਿਹੜੀਆਂ ਰਾਹਤ ਤੇ ਬਚਾਅ ਕਾਰਜ ਦੀਆਂ ਟੀਮਾਂ ਨੇ ਉਹ ਰਲ ਕੇ ਇਸ ਬਚਾਅ ਕਰਨ ਵਾਲੇ ਆਪਰੇਸ਼ਨ ਨੂੰ ਅੰਜਾਮ ਦੇ ਰਹੇ ਆ। ਲੋਕਾਂ ਨੂੰ ਉੱਥੋਂ ਐਵੈਕੂਏਟ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਉੱਥੋਂ ਰੈਸਕਿਊ ਕੀਤਾ ਜਾ ਰਿਹਾ। ਹਾਲਾਂਕਿ ਏਸੀ ਕੋਚ ਹੈ ਜਿਹੜਾ ਉਹ ਆਪਾਂ ਖਾਸ ਤੌਰ ਤੇ ਵੇਖਦੇ ਆ ਕਿ ਚਾਰੇ ਪਾਸਿਓਂ ਬਖਤਰ ਬੰਦੇ ਹੁੰਦਾ ਹੈ, ਤੇ ਇਸੇ ਕਰਕੇ ਉਹ ਜਦੋਂ ਪਟੜੀ ਤੋਂ ਡੱਬੇ ਲੱਥੇ ਤਾਂ ਕਈ ਯਾਤਰੀ ਉਹਨਾਂ ਡੱਬਿਆਂ ਦੇ ਵਿੱਚ ਫਸ ਗਏ। ਨਾਲ ਵੀਡੀਓ ਸਾਂਝੀ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਉੱਥੇ। ਤੇ ਸੀਐਮ ਯੋਗੀ ਨੇ ਜਾਂਚ ਦੇ ਆਦੇਸ਼ ਦਿੱਤੇ ਹੈ।
ਕਿਹਾ ਕਿ ਉੱਚ ਪੱਧਰੀ ਜਾਂਚ ਹੋਏਗੀ ਕਿ ਕੀ ਇਹ ਕਿਸੇ ਦੀ ਕੋਈ ਸ਼ਰਾਰਤ ਤੇ ਨਹੀਂ ਹੈ, ਕਿਉਂਕਿ ਬੀਤੇ ਕੁਝ ਮਹੀਨਿਆਂ ਦੀ ਗੱਲ ਕਰੀਏ ਤਾਂ ਲਗਾਤਾਰ ਹਾਦਸੇ ਹੋ ਰਹੇ ਨੇ ਰੇਲ ਗੱਡੀਆਂ ਦੇ ਨਾਲ ਸੰਬੰਧਿਤ। ਕਿਤੇ ਟ੍ਰੇਨ ਨਾਲ ਟ੍ਰੇਨ ਟਕਰਾ ਜਾਂਦੀ ਹੈ, ਕਿਤੇ ਡੱਬੇ ਪਟੜੀ ਤੋਂ ਲੱਥ ਜਾਂਦੇ ਹੈ, ਕਿਤੇ ਬਿਨਾਂ ਇੰਜਨ ਤੋਂ ਟ੍ਰੇਨ ਭੱਜ ਜਾਂਦੀ ਹੈ। ਤਾਂ ਵਾਰੀ-ਵਾਰੀ ਇਸ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਤਾਂ ਸੀਐਮ ਯੋਗੀ ਨੇ ਆਖਿਆ ਕਿ ਇਹਦੀ ਉੱਚ ਪੱਧਰੀ ਜਾਂਚ ਕੀਤੀ ਜਾਏਗੀ। ਇਸ ਤੋਂ ਇਲਾਵਾ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦੇ ਲਈ ਤੇ ਜਿਨ੍ਹਾਂ ਦੀ ਮੌਤ ਹੋਈ ਆ ਉਹਨਾਂ ਦੇ ਪਰਿਵਾਰਾਂ ਦੇ ਲਈ ਖਾਸ ਤੌਰ ਦੇ ਉੱਤੇ ਮੁਆਵਜ਼ੇ ਦਾ ਐਲਾਨ ਹੈ ਜਿਹੜਾ ਉਹ ਵੀ ਕਰ ਦਿੱਤੇ ਜਾਣ ਦੀ ਗੱਲ ਸਾਹਮਣੇ ਆ ਰਹੀ ਹੈ। ਹਾਲਾਂਕਿ ਜਿਹੜੀ ਸ਼ੁਰੂਆਤੀ ਜਾਣਕਾਰੀ ਮਿਲੀ ਹੈ, ਇਹਦੇ 'ਚ ਨਿਕਲ ਕੇ ਸਾਹਮਣੇ ਆਇਆ ਕਿ ਪੰਜ ਤੋਂ ਲੈ ਕੇ ਛੇ ਜਿਹੜੇ ਡੱਬੇ ਨੇ ਉਹ ਪਟੜੀ ਤੋਂ ਲੱਥੇ ਆ, ਜਿਸ ਤੋਂ ਬਾਅਦ ਵਿੱਚ ਦੋ ਲੋਕਾਂ ਦੇ ਇਸ ਸੰਸਾਰ ਨੂੰ ਛੱਡ ਜਾਣ ਦੀ ਖਬਰ ਵੀ ਮਿਲੀ ਹੈ, ਕਈ ਲੋਕ ਜ਼ਖਮੀ ਹੋ ਗਏ ਹੈ। ਹਾਲਾਂਕਿ ਪੂਰਾ ਸਹੀ ਅੰਕੜਾ ਅਜੇ ਤੱਕ ਨਹੀਂ ਅਪੜਿਆ ਏ, ਨਹੀਂ ਆਇਆ ਏ, ਕਿਉਂਕਿ ਹੁਣੇ-ਹੁਣੇ ਇਹ ਜਿਹੜੀ ਘਟਨਾ ਵਾਪਰੀ ਹੈ, ਜਿਹੜਾ ਐਕਸੀਡੈਂਟ ਵਾਪਰਿਆ, ਚੰਡੀਗੜ੍ਹ ਤੋਂ ਡਿਬਰੂਗੜ੍ਹ ਦੇ ਲਈ ਰਵਾਨਾ ਹੋਈ ਸੀ ਇਹ ਡਿਬਰੂਗੜ੍ਹ ਐਕਸਪ੍ਰੈਸ ਤੇ ਗੋਂਡਾ ਜ਼ਿਲ੍ਹੇ ਦੇ ਵੀਹ ਕਿਲੋਮੀਟਰ ਨੇੜੇ ਇਹ ਜਾ ਕੇ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਡੱਬੇ ਨੇ ਜਿਹੜੇ ਉਹ ਪਟੜੀ ਤੋਂ ਲੱਥ ਜਾਂਦੇ ਆ। ਹਾਲਾਂਕਿ ਰਾਹਤ ਅਤੇ ਬਚਾਅ ਕਾਰਜ ਨੇ ਜਿਹੜੇ ਉਹ ਜਾਰੀ ਨੇ, ਲੋਕਾਂ ਨੂੰ ਉਹਨਾਂ ਡੱਬਿਆਂ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਜਿਹੜੇ ਡੱਬੇ ਪਲਟ ਗਏ ਨੇ, ਜਿਹੜੇ ਡੱਬੇ ਪੁੱਠੇ ਹੋ ਗਏ ਨੇ। ਹਾਲਾਂਕਿ ਦੋ ਜਣਿਆਂ ਦਾ ਇਸ ਦੇ ਵਿੱਚ ਦੋ ਲੋਕਾਂ ਨੇ ਸਾਹ ਵੀ ਤਿਆਗ ਦਿੱਤੇ ਨੇ ਤੇ ਬਾਕੀ ਹੋਰ ਜਿਹੜੀਆਂ ਵੀ ਕੋਸ਼ਿਸ਼ਾਂ ਨੇ ਲੋਕਾਂ ਨੂੰ ਬਚਾਉਣ ਦੀਆਂ ਉਹ ਲਗਾਤਾਰ ਜਾਰੀ ਹੈ। ਜਿਹੜੇ ਜ਼ਖਮੀ ਨੇ ਉਹਨਾਂ ਨੂੰ ਖਾਸ ਤੌਰ ਦੇ ਤੇ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਸੀਐਮ ਯੋਗੀ ਨੇ ਆਖ ਦਿੱਤਾ ਹੈ ਕਿ ਇੱਕ ਤੇ ਜਿਹੜਾ ਇਸ ਘਟਨਾ ਦੀ ਪੂਰੀ ਉੱਚ ਪੱਧਰੀ ਜਾਂਚ ਹੋਏਗੀ ਤੇ ਦੂਜਾ ਉਹਨਾਂ ਨੇ ਕਿਹਾ ਕਿ ਰਾਹਤ ਕਾਰਜਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਢਿੱਲ ਹੈ ਜਿਹੜੀ ਉਹ ਨਹੀਂ ਵਰਤੀ ਜਾਣੀ ਚਾਹੀਦੀ।